ਦੋਸਤੋ, ਬਿਆਸ ਦੇ ਵਿੱਚ ਪਾਣੀ ਦਾ ਵਧਣਾ ਲਗਾਤਾਰ ਜਾਰੀ ਆ ਤੇ ਇੱਕ ਇੱਕ ਕਰਕੇ ਸਾਰੇ ਪਿੰਡਾਂ ਦੇ ਬੰਨ੍ਹ ਟੁੱਟਦੇ ਜਾ ਰਹੇ ਆ। ਹੁਣ ਜਿਹੜੇ ਬੰਨ੍ਹ ਬਚੇ ਹੋਏ ਸੀ, ਉਹਨਾਂ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਮੁੰਡਾ ਪਿੰਡ ਦਾ ਬੰਨ੍ਹ ਵੀ ਅੱਜ ਟੁੱਟ ਗਿਆ। ਤੇ ਦੋਸਤੋ, ਚੰਬਾ ਕਲਾਂ ਦੇ ਵਿੱਚ ਕੁਝ ਜ਼ਿਮੀਂਦਾਰਾਂ ਨੇ ਇਹ ਸੋਚ ਕੇ ਖਾਦ ਮੋਟਰਾਂ ਵਾਲੇ ਕੋਠਿਆਂ ਦੇ ਵਿੱਚ ਅੰਦਰ ਉੱਚੇ ਥਾਵਾਂ ਤੇ ਰੱਖ ਦਿੱਤੀ ਕਿ ਹੋ ਸਕਦਾ ਕੱਲ੍ਹ ਨੂੰ ਪਾਣੀ ਜਾਂ ਪਰਸੋਂ ਨੂੰ ਘਟ ਜਾਵੇ ਤੇ ਅਸੀਂ ਇਹ ਖਾਦ ਦੁਬਾਰਾ ਆਪਣੇ ਝੋਨੇ ਨੂੰ ਜਾਂ ਬਾਸਮਤੀਆਂ ਨੂੰ ਪਾ ਕੇ ਤੇ ਫਿਰ ਕੁਝ ਆਸ ਬਣ ਜੂਗੀ ਤੇ ਕੁਝ ਨਾ ਕੁਝ ਸਾਨੂੰ ਜਿਹੜਾ ਉਹ ਫਸਲ ਤੋਂ ਆਊਗਾ। ਪਰ ਨਹੀਂ, ਦਰਿਆ ਦਾ ਪਾਣੀ ਜਿਹੜਾ ਉਹ ਬਹੁਤ ਜ਼ੋਰ ਨਾਲ ਵਧ ਰਿਹਾ ਤੇ ਲਗਾਤਾਰ ਪਾਣੀ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ। ਤੇ ਦੋਸਤੋ, ਆਹ ਇੱਕ ਕੁੱਤੀ, ਛੋਟੇ ਛੋਟੇ ਇਹਦੇ ਨਾਲ ਬੱਚੇ ਆ, ਇਹ ਵੀ ਹੜ੍ਹ ਦੇ ਪਾਣੀ ਦੇ ਵਿੱਚ ਫਸ ਗਈ ਸੀ, ਕਿਉਂਕਿ ਇਹ ਬੱਚਿਆਂ ਨੂੰ ਛੱਡ ਕੇ ਨਹੀਂ ਸੀ ਜਾ ਸਕਦੀ। ਤੇ ਫਿਰ ਮੁੰਡਿਆਂ ਨੇ ਹਿੰਮਤ ਕਰਕੇ ਇਹਨੂੰ ਵੀ ਇੱਥੋਂ ਬਚਾਇਆ ਤੇ ਇਹਨੂੰ ਵਿਚਾਰੀ ਨੂੰ ਇੱਥੋਂ ਲੈ ਕੇ ਪਾਣੀ ਤੋਂ ਬਾਹਰ ਇਹਦੇ ਬੱਚਿਆਂ ਸਮੇਤ ਇਹਨੂੰ ਕੱਢਿਆ। ਤੇ ਦੋਸਤੋ, ਹੋਰ ਵੀ ਜਿਹੜੇ ਬਿਆਸ ਦੇ ਕੰਢੇ ਦੇ ਨਾਲ ਲੱਗਦੇ ਪਿੰਡ ਆ, ਉਹ ਸਾਰੇ ਪਿੰਡਾਂ ਦੇ ਵਿੱਚ ਹੀ ਸਮਝ ਲਓ ਸਾਰੀਆਂ ਮੁਸ਼ਕਲਾਂ ਕਿਸਾਨਾਂ ਦੀਆਂ ਸੇਮ ਆ, ਕਿਉਂਕਿ ਪੱਠੇ, ਹਰੇ ਚਾਰਾ ਤੇ ਜਿਹੜੀ ਤੂੜੀ ਸੀ, ਉਹ ਵੀ ਦਰਿਆ ਦੇ ਪਾਣੀ ਦੇ ਵਿੱਚ ਜਿਹੜੀ ਆ, ਉਹ ਦਰਿਆ ਦੇ ਪਾਣੀ ਨੇ ਖਤਮ ਕਰ ਦਿੱਤਾ। ਹਰਿਆ ਚਾਰਾ ਜਿਹੜਾ ਉਹ ਮੰਡ ਕੰਢੇ ਵਾਲੇ ਪਿੰਡਾਂ ਵਾਲੇ ਲੋਕਾਂ ਦਾ ਬਿਲਕੁਲ ਪਾਣੀ ਦੇ ਵਿੱਚ ਡੁੱਬ ਚੁੱਕਾ। ਤੇ ਹੁਣ ਕੋਈ ਆਪਣੇ ਰਿਸ਼ਤੇਦਾਰਾਂ ਤੋਂ ਤੇ ਕੋਈ ਕਿਸੇ ਭੈਣ ਭਰਾਵਾਂ ਦੇ ਕੋਲੋਂ ਤੂੜੀ ਲਿਆ ਕੇ ਤੇ ਆਪਣਾ ਜਿਹੜਾ ਡੰਗ ਆ ਉਹ ਟਪਾ ਰਹੇ ਆ। ਤੇ ਦੋਸਤੋ, ਮੰਡ ਵਾਲੇ ਲੋਕਾਂ ਦੀ, ਮੰਡ ਕੰਢੇ ਵਾਲੇ ਲੋਕਾਂ ਦੀ ਜ਼ਰੂਰ ਮਦਦ ਕਰੋ। ਤੇ ਆਹ ਕਪੂਰਥਲੇ ਜ਼ਿਲ੍ਹੇ ਦਾ ਪਿੰਡ ਬਾਊਪੁਰ ਦੇ ਬੱਚੇ, ਇਹ ਰੋਜ਼ ਵਿਚਾਰੇ ਬੇੜੀ ਦੇ ਵਿੱਚ 2 ਕਿਲੋਮੀਟਰ ਦਾ ਸਫ਼ਰ ਕਰਕੇ ਤੇ ਸਕੂਲ ਵਾਲੀ ਵੈਨ ਤੱਕ ਪਹੁੰਚਦੇ ਆ ਤੇ ਫਿਰ ਸ਼ਾਮ ਨੂੰ ਵੈਨ ਤੋਂ ਉਤਰ ਕੇ ਜਿਹੜਾ ਮੇਨ ਰੋਡ ਆ, ਉੱਥੋਂ ਤੱਕ ਵੈਨ ਆਉਂਦੀ ਆ ਤੇ ਫਿਰ ਵੈਨ ਤੋਂ ਉਤਰ ਕੇ ਇਸੇ ਤਰ੍ਹਾਂ ਬੇੜੀ ਦੇ ਉੱਤੇ ਫਿਰ ਉਹ ਵਾਪਸ ਆਪਣੇ ਘਰ ਤੱਕ ਜਾਂਦੇ ਆ। ਤੇ ਦੋਸਤੋ, ਹੁਣ ਪਾਣੀ ਜ਼ਿਆਦਾ ਵਧਣ ਕਰਕੇ ਬਾਊਪੁਰ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ 4-4 ਫੁੱਟ, 3-3 ਫੁੱਟ ਦੇ ਕਰੀਬ ਪਹੁੰਚ ਗਿਆ। ਤੇ ਹੁਣ ਆਪਣੇ ਜਿਹੜਾ ਮਾਲ ਡੰਗਰ ਆ, ਉਹਨਾਂ ਨੂੰ ਮਜਬੂਰੀ ਵਸ ਆਵੇ ਵਿਚਾਰੇ ਜਿਹੜੇ ਆ ਉਹ ਲੈ ਕੇ ਮਾਲ ਡੰਗਰ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਆ।